ਸਤਿ ਸ਼੍ਰੀ ਅਕਾਲ ਜੀ। ਹਨੀਮੂਨ ਤੋਂ ਵਾਪਸ ਆਉਣ ਦੇ ਬਾਅਦ ਰੂਬੀ ਆਪਣੇ ਕਮਰੇ ਵਿੱਚ ਸਮਾਨ ਰੱਖ ਰਹੀ ਸੀ। ਉਹਦਾ ਪਤੀ ਰਾਹੁਲ ਕੋਈ ਸਮਾਨ ਲੈਣ ਲਈ ਬਾਹਰ ਗਿਆ ਹੋਇਆ ਸੀ। ਉਦੋਂ ਹੀ ਉਹਦੀ ਸੱਸ ਉਹਦੇ ਕਮਰੇ ਵਿੱਚ ਆਈ। ਉਦੋਂ ਰੂਬੀ ਨੇ ਆਪਣਾ ਕੋਈ ਪਰਸਨਲ ਸਮਾਨ ਬਾਹਰ ਕੱਢਿਆ ਹੋਇਆ ਸੀ ਤਾਂ ਹੜਬੜਾ ਕੇ ਉਹ ਸਮਾਨ ਨੂੰ ਢੱਕਣ ਲੱਗੀ ਤਾਂ ਉਹਦੀ ਸੱਸ ਉਹਨੂੰ ਘੂਰਦੇ ਹੋਏ ਬੋਲੀ, "ਕੀ ਲੁਕਾ ਰਹੀ ਆਂ ਬਹੂ?" ਤਾਂ ਉਹ ਘਬਰਾਹਟ ਵਿੱਚ ਕਹਿਣ ਲੱਗੀ, "ਕੁਝ ਨਹੀਂ ਮੰਮੀ ਜੀ, ਉਹ ਬਸ ਮੇਰਾ ਕੋਈ ਪਰਸਨਲ ਸਮਾਨ ਸੀ।" ਤਾਂ ਉਹਦੀ ਸੱਸ ਨੇ ਝੱਟ ਕੱਪੜਾ ਪਾਸੇ ਕੀਤਾ ਤੇ ਵੇਖਿਆ ਤੇ ਕਹਿਣ ਲੱਗੀ, "ਤਾਂ ਮੇਰੇ ਕੋਲੋਂ ਕੀ ਲੁਕਾਉਣ ਦੀ ਲੋੜ ਆ?" ਰੂਬੀ ਨੂੰ ਸੱਸ ਦੀ ਇਹ ਹਰਕਤ ਜ਼ਰਾ ਵੀ ਚੰਗੀ ਨਾ ਲੱਗੀ, ਪਰ ਖੈਰ ਉਹਨੇ ਹੌਲੀ ਜਿਹੀ ਕਿਹਾ, "ਕੀ ਗੱਲ ਆ ਮੰਮੀ ਜੀ, ਕੋਈ ਕੰਮ ਸੀ?" ਤਾਂ ਉਹ ਕਹਿਣ ਲੱਗੀ, "ਵੇਖ ਬਹੂ, ਮੈਂ ਕੰਮਾਂ ਦੀ ਲਿਸਟ ਬਣਾਈ ਆ। ਇਹਦੇ ਵਿੱਚ ਤੇਰੇ ਸਵੇਰ ਤੋਂ ਉੱਠਣ ਤੋਂ ਲੈ ਕੇ ਰਾਤ ਦੇ ਸੌਣ ਤੱਕ ਸਾਰੇ ਕੰਮਾਂ ਦੀ ਲਿਸਟ ਬਣੀ ਆ। ਕੱਲ੍ਹ ਤੋਂ ਤੇਰਾ ਪਤੀ ਵੀ ਆਫਿਸ ਜਾਣ ਲੱਗੂਗਾ, ਤਾਂ ਕੱਲ੍ਹ ਤੋਂ ਸਾਡੇ ਉੱਠਣ ਤੋਂ ਪਹਿਲਾਂ ਉੱਠ ਕੇ ਇਸ ਲਿਸਟ ਵਿੱਚ ਲਿਖੇ ਹੋਏ ਸਾਰੇ ਕੰਮ ਕਰ ਲਵੀਂ।" ਰੂਬੀ ਨੇ ਹਾਂ ਕਰਦੇ ਹੋਏ ਉਹ ਲਿਸਟ ਲੈ ਲਈ। ਲਿਸਟ ਪੜ੍ਹਦੇ ਪੜ੍ਹਦੇ ਉਹਦਾ ਸਾਹ ਫੁੱਲਣ ਲੱਗਾ ਸੀ। ਉਸ ਲਿਸਟ ਵਿੱਚ ਕਿਤੇ ਵੀ ਉਹਦੇ ਆਰਾਮ ਕਰਨ ਦਾ ਸਮਾਂ ਨਹੀਂ ਸੀ। ਖੈਰ, ਉਹਨੇ ਸੋਚਿਆ ਕਿ ਸ਼ੁਰੂਆਤ ਕਰਦੀ ਹਾਂ, ਵੇਖਦੀ ਹਾਂ ਕਿ ਕਿੰਨਾ ਕੰਮ ਹੋ ਪਾਉਂਦਾ ਆ। ਅਗਲੀ ਸਵੇਰ ਰੂਬੀ ਸਵੇਰੇ ਚਾਰ ਵਜੇ ਉੱਠ ਕੇ ਘਰ ਦੀ ਸਾਫ਼ ਸਫਾਈ ਕਰਨ ਤੋਂ ਬਾਅਦ ਨਹਾਉਣ ਚਲੀ ਗਈ। ਫਿਰ ਆਪਣੀ ਸੱਸ ਲਈ ਪੂਜਾ ਦੀ ਤਿਆਰੀ ਕਰਨ ਤੋਂ ਬਾਅਦ ਬਗੀਚੇ ਵਿੱਚੋਂ ਫੁੱਲ ਤੋੜਨ ਗਈ। ਉਦੋਂ ਹੀ ਉਹਦੇ ਪੈਰ ਦੇ ਕੋਲੋਂ ਇੱਕ ਮੋਟਾ ਜਿਹਾ ਸੱਪ ਲੰਘਿਆ ਤਾਂ ਉਹਦੀ ਚੀਕ ਨਿਕਲ ਗਈ ਤਾਂ ਉਹ ਭੱਜਦੀ ਹੋਈ ਵਾਪਸ ਅੰਦਰ ਆ ਗਈ। ਉਹਦੇ ਚੀਕਣ ਦੀ ਆਵਾਜ਼ ਸੁਣ ਕੇ ਰਾਹੁਲ ਵੀ ਉੱਠ ਗਿਆ। ਉਹ ਅੱਖਾਂ ਮਲਦੇ ਹੋਏ ਭੱਜ ਕੇ ਬਾਹਰ ਹਾਲ ਵਿੱਚ ਆਇਆ ਤਾਂ ਰੂਬੀ ਉਹਨੂੰ ਲਿਪਟ ਗਈ ਤੇ ਕਹਿਣ ਲੱਗੀ, "ਉਹ ਬਗੀਚੇ ਵਿੱਚ ਇੱਕ ਕਾਲਾ ਮੋਟਾ ਸੱਪ ਆ।" ਰਾਹੁਲ ਹੈਰਾਨੀ ਨਾਲ ਬੋਲਿਆ ਕਿ ਤੂੰ ਸਵੇਰੇ ਸਵੇਰੇ ਕੱਲੀ ਉੱਥੇ ਕੀ ਕਰਨ ਗਈ ਸੀ? ਤਾਂ ਰੂਬੀ ਕਹਿਣ ਲੱਗੀ, "ਜੀ ਉਹ ਮੈਂ ਮੈਂ ਤਾਂ।" ਉਦੋਂ ਹੀ ਉਹਦੀ ਸੱਸ ਉੱਥੇ ਆ ਗਈ ਤੇ ਬਹੂ ਨੂੰ ਝਿੜਕਦੇ ਹੋਏ ਬੋਲੀ, "ਤੈਨੂੰ ਕੋਈ ਲਾਜ ਸ਼ਰਮ ਹੈ ਜਾਂ ਨਹੀਂ? ਘਰ ਵਿੱਚ ਅਸੀਂ ਵੀ ਰਹਿੰਦੇ ਆਂ, ਸਾਡੇ ਸਾਹਮਣੇ ਤੂੰ ਆਪਣੇ ਪਤੀ ਨੂੰ ਕਿਵੇਂ ਚਿੰਬੜੀ ਖੜੀ ਆਂ?" ਉਹਨੂੰ ਵੇਖ ਕੇ ਦੋਵਾਂ ਨੇ ਇੱਕ ਦੂਜੇ ਨੂੰ ਦੂਰ ਕੀਤਾ ਤਾਂ ਰੂਬੀ ਦੀ ਸੱਸ ਕਹਿਣ ਲੱਗੀ ਕਿ ਸਵੇਰੇ ਸਵੇਰੇ ਇੰਨਾ ਰੌਲਾ ਕਿਉਂ ਪਾ ਰਹੀ ਸੀ? ਤਾਂ ਰੂਬੀ ਕਹਿਣ ਲੱਗੀ, "ਉਹ ਮੰਮੀ ਜੀ, ਬਾਹਰ ਬਾਗ ਵਿੱਚ ਬਹੁਤ ਮੋਟਾ ਸੱਪ ਵੇਖਿਆ ਮੈਂ।"
ਰਾਹੁਲ ਨੇ ਫਿਰ ਸਵਾਲ ਕੀਤਾ, "ਪਰ ਤੂੰ ਇੰਨੀ ਸਵੇਰੇ ਸਵੇਰੇ ਉੱਥੇ ਕੀ ਕਰਨ ਗਈ ਸੀ?" ਤਾਂ ਰੂਬੀ ਬੋਲੀ, "ਉਹ ਮੰਮੀ ਜੀ ਦੇ ਲਈ ਪੂਜਾ ਕਰਨ ਲਈ ਫੁੱਲ ਲੈਣ ਗਈ ਸੀ।" ਤਾਂ ਰਾਹੁਲ ਕਹਿਣ ਲੱਗਾ ਕਿ ਥੋੜਾ ਚਾਨਣ ਹੋ ਜਾਂਦਾ ਫਿਰ ਚਲੀ ਜਾਂਦੀ, ਜੇ ਤੈਨੂੰ ਸੱਪ ਕੱਟ ਲੈਂਦਾ ਤਾਂ। ਰੂਬੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਬਚਪਨ ਤੋਂ ਹੀ ਉਹਨੂੰ ਸੱਪ ਕੋਲੋਂ ਬਹੁਤ ਡਰ ਲੱਗਦਾ ਸੀ ਤੇ ਅੱਜ ਤਾਂ ਉਹਨੂੰ ਲੱਗ ਰਿਹਾ ਸੀ ਕਿ ਜਿਵੇਂ ਉਹਦਾ ਦਿਲ ਉਛਲ ਕੇ ਬਾਹਰ ਆ ਜਾਊਗਾ। ਉਹ ਭਰੇ ਗਲੇ ਨਾਲ ਬੋਲੀ, "ਮੰਮੀ ਜੀ ਨੇ ਹੀ ਕਿਹਾ ਸੀ ਕਿ ਮੇਰੇ ਉੱਠਣ ਤੋਂ ਪਹਿਲਾਂ ਸਾਰਾ ਕੰਮ ਹੋ ਜਾਣਾ ਚਾਹੀਦਾ ਆ।" ਤਾਂ ਰਾਹੁਲ ਕਹਿਣ ਲੱਗਾ, "ਮਾਂ, ਕੀ ਇਹ ਸੱਚ ਆ?" ਤਾਂ ਉਹਦੀ ਮਾਂ ਕਹਿਣ ਲੱਗੀ ਕਿ ਤੂੰ ਸੱਸ ਬਹੂ ਵਿੱਚ ਨਾ ਹੀ ਬੋਲ ਤਾਂ ਚੰਗਾ ਆ। ਬਹੂ ਕੋਲੋਂ ਕਿਹੜਾ ਕਿਹੜਾ ਕੰਮ ਕਦੋਂ ਕਰਵਾਉਣਾ ਆ, ਉਹ ਮੈਂ ਵੇਖ ਲੂੰਗੀ। ਅਜੇ ਤਾਂ ਤੇਰੇ ਵਿਆਹ ਨੂੰ ਇੱਕ ਮਹੀਨਾ ਵੀ ਨਹੀਂ ਹੋਇਆ ਤੇ ਤੂੰ ਆਪਣੀ ਪਤਨੀ ਦਾ ਪੱਖ ਵੀ ਲੈਣ ਲੱਗਾ ਆ। ਬਹੂ ਨੇ ਕੀ ਖਵਾ ਦਿੱਤਾ ਤੈਨੂੰ, ਜਿਹੜਾ ਤੂੰ ਮੈਨੂੰ ਸਵਾਲ ਜਵਾਬ ਕਰ ਰਿਹਾ ਆ? ਮੈਂ ਤੇਰਾ ਵਿਆਹ ਕਰਵਾਇਆ ਆ, ਤੈਨੂੰ ਪਰਾਇਆ ਨਹੀਂ ਕਰ ਦਿੱਤਾ ਕਿ ਤੂੰ ਹੁਣ ਮੇਰੇ ਹੀ ਖਿਲਾਫ ਬੋਲੇਂਗਾ। ਸ਼ਰਮ ਨਹੀਂ ਆਉਂਦੀ ਪਤਨੀ ਦੇ ਸਾਹਮਣੇ ਮਾਂ ਨੂੰ ਸਵਾਲ ਜਵਾਬ ਕਰਦੇ ਹੋਏ? ਹੁਣ ਰਾਹੁਲ ਇੱਕਦਮ ਚੁੱਪ ਹੋ ਗਿਆ, ਕਿਉਂਕਿ ਉਹਦੀ ਮਾਂ ਉਹਨੂੰ ਝਿੜਕਣ ਲੱਗੀ ਸੀ। ਰਾਹੁਲ ਨੇ ਸੱਪ ਫੜਨ ਵਾਲੇ ਨੂੰ ਵੀ ਸੱਦ ਕੇ ਉਸ ਨੂੰ ਸੱਪ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਸੱਪ ਕਿਤੇ ਦਿਖਾਈ ਨਹੀਂ ਦਿੱਤਾ। ਉਸ ਦਿਨ ਤੋਂ ਬਾਅਦ ਰੂਬੀ ਜਦੋਂ ਵੀ ਬਾਗ ਵਿੱਚ ਜਾਂਦੀ ਸੀ ਤਾਂ ਉਹ ਬਹੁਤ ਚੁਕੰਨੀ ਰਹਿੰਦੀ ਸੀ। ਉਹਨੂੰ ਬਹੁਤ ਡਰ ਲੱਗਦਾ ਸੀ ਕਿ ਕਿਤੇ ਉਹ ਸੱਪ ਫਿਰ ਨਾ ਆ ਜਾਵੇ। ਉਹਦੀ ਸੱਸ ਉਹਨੂੰ ਕਿਸੇ ਕੰਮ ਲਈ ਵੀ ਬਾਗ ਵਿੱਚ ਭੇਜਦੀ ਸੀ ਤਾਂ ਉਹ ਡਰਦੇ ਹੋਏ ਜਾਂਦੀ ਸੀ। ਤਾਂ ਸੱਸ ਗੁੱਸੇ ਨਾਲ ਬੋਲਦੀ ਸੀ ਕਿ ਬਹੂ, ਤੈਨੂੰ ਕੁਝ ਨਹੀਂ ਹੋਊਗਾ, ਇੰਨਾ ਕਿਉਂ ਡਰਦੀ ਆ? ਸੱਪ ਹੀ ਤਾਂ ਹੈ, ਤੈਨੂੰ ਵੇਖ ਕੇ ਖੁਦ ਹੀ ਭੱਜ ਜੂਗਾ। ਉੱਥੇ ਹੀ ਉਸ ਦਿਨ ਤੋਂ ਬਾਅਦ ਰਾਹੁਲ ਦੀ ਮਾਂ ਨੇ ਖੁਦ ਬਗੀਚੇ ਵਿੱਚ ਜਾਣਾ ਹੀ ਛੱਡ ਦਿੱਤਾ ਸੀ। ਰੂਬੀ ਸਾਰਾ ਕੁਝ ਸਮਝ ਰਹੀ ਸੀ ਤੇ ਉਹ ਸੋਚਦੀ ਸੀ ਕਿ ਕੀ ਬਹੂ ਦੀ ਜਾਨ ਦੀ ਕੋਈ ਕੀਮਤ ਨਹੀਂ ਹੁੰਦੀ, ਜਿਹੜਾ ਮੰਮੀ ਜੀ ਮੈਨੂੰ ਖਤਰੇ ਵਿੱਚ ਭੇਜਣ ਤੋਂ ਪਹਿਲਾਂ ਇੱਕ ਵਾਰ ਵੀ ਨਹੀਂ ਸੋਚਦੀ। ਰਾਹੁਲ ਆਪਣੇ ਆਫਿਸ ਵਿੱਚ ਬਿਜੀ ਹੋ ਗਿਆ ਸੀ, ਪਰ ਕਦੀ-ਕਦੀ ਉਹਨੂੰ ਵੀ ਦਿਖਾਈ ਦਿੰਦਾ ਸੀ ਕਿ ਉਹਦੀ ਮਾਂ ਦਾ ਉਹਦੀ ਪਤਨੀ ਪ੍ਰਤੀ ਵਿਵਹਾਰ ਚੰਗਾ ਨਹੀਂ ਆ। ਜਦੋਂ ਉਹ ਥੱਕੀ ਹੁੰਦੀ ਆ ਜਾਂ ਬਿਮਾਰ ਹੁੰਦੀ ਆ, ਫਿਰ ਵੀ ਉਹ ਉਹਦੇ ਕੋਲੋਂ ਕੰਮ ਕਰਵਾਉਂਦੀ ਰਹਿੰਦੀ ਆ। ਰਾਹੁਲ ਜਦੋਂ ਵੀ ਆਪਣੀ ਪਤਨੀ ਦੀ ਮਦਦ ਕਰਨ ਦੀ ਕੋਸ਼ਿਸ਼ ਕਰਦਾ ਸੀ ਤਾਂ ਉਹ ਰਾਹੁਲ ਨੂੰ ਝਿੜਕਣ ਲੱਗਦੀ ਸੀ ਕਿ ਤੂੰ ਜੋਰੂ ਦਾ ਗੁਲਾਮ ਹੋ ਗਿਆ ਆ, ਜਿਹੜਾ ਘਰ ਦੇ ਕੰਮਾਂ 'ਚ ਪਤਨੀ ਦੀ ਮਦਦ ਕਰ ਰਿਹਾ ਆ। ਤਾਂ ਰਾਹੁਲ ਡਰ ਜਾਂਦਾ ਸੀ ਤੇ ਕੰਮ ਛੱਡ ਕੇ ਉੱਥੋਂ ਚਲਾ ਜਾਂਦਾ ਸੀ। ਰੂਬੀ ਦੇ ਸਾਰੇ ਸੁਪਨੇ ਟੁੱਟ ਕੇ ਚਕਨਾਚੂਰ ਹੋ ਗਏ ਸੀ।
ਉਹਦਾ ਪਤੀ ਬਿਲਕੁਲ ਉਹੋ ਜਿਹਾ ਨਹੀਂ ਸੀ ਜਿਹੋ ਜਿਹੇ ਪਤੀ ਦੇ ਉਹਨੇ ਸੁਪਨੇ ਵੇਖੇ ਸੀ, ਪਰ ਸੱਸ ਦੇ ਸਾਹਮਣੇ ਉਹਦੇ ਸਾਰੇ ਸੁਪਨੇ ਟੁੱਟ ਚੁੱਕੇ ਸੀ। ਰਾਹੁਲ ਨਾ ਤਾਂ ਖੁੱਲ੍ਹ ਕੇ ਉਹਨੂੰ ਪਿਆਰ ਜਤਾਉਂਦਾ ਸੀ ਤੇ ਨਾ ਹੀ ਘਰ ਦੇ ਕੰਮਾਂ 'ਚ ਉਹਦੀ ਮਦਦ ਕਰਵਾਉਂਦਾ ਸੀ ਤੇ ਨਾ ਹੀ ਉਹਦਾ ਚੰਗੀ ਤਰ੍ਹਾਂ ਧਿਆਨ ਰੱਖ ਪਾਉਂਦਾ ਸੀ। ਬਸ ਕਮਰੇ ਵਿੱਚ ਥੋੜ੍ਹਾ ਜਿਹਾ ਟਾਈਮ ਹੀ ਉਹ ਇੱਕ ਦੂਜੇ ਨਾਲ ਇਕੱਲੇ ਰਹਿੰਦੇ ਸੀ। ਉਸ ਤੋਂ ਇਲਾਵਾ ਉਹ ਦੋਵੇਂ ਇੱਕ ਦੂਜੇ ਦੇ ਨਾਲ ਰਹਿ ਨਹੀਂ ਪਾਉਂਦੇ ਸੀ। ਇੱਧਰ ਰੂਬੀ ਦੀ ਸੱਸ ਦਾ ਵਿਹਾਰ ਦਿਨ ਬਾ ਦਿਨ ਬਹੂ ਪ੍ਰਤੀ ਸਖਤ ਹੁੰਦਾ ਜਾ ਰਿਹਾ ਸੀ। ਇਸੇ ਵਿੱਚ ਪਤਾ ਲੱਗਾ ਕਿ ਰੂਬੀ ਮਾਂ ਬਣਨ ਵਾਲੀ ਆ। ਹੁਣ ਤਾਂ ਘਰ ਵਿੱਚ ਖੁਸ਼ੀਆਂ ਦੀ ਲਹਿਰ ਛਾ ਗਈ ਸੀ। ਪਰ ਰੂਬੀ ਦੀ ਸੱਸ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਮੇਰੀ ਸਿਹਤ ਠੀਕ ਨਹੀਂ ਰਹਿੰਦੀ, ਮੇਰੇ ਗੋਡਿਆਂ ਵਿੱਚ ਦਰਦ ਰਹਿੰਦਾ ਆ, ਤਾਂ ਮੈਂ ਬਹੂ ਦੀ ਸੇਵਾ ਨਹੀਂ ਕਰ ਪਾਊਂਗੀ ਤੇ ਮੈਂ ਬਹੂ ਨੂੰ ਪੇਕੇ ਵੀ ਨਹੀਂ ਭੇਜਣਾ ਚਾਹੁੰਦੀ, ਨਹੀਂ ਤਾਂ ਘਰ ਦੇ ਕੰਮ ਕੌਣ ਕਰੂਗਾ, ਤਾਂ ਬਹੂ ਆਪਣੇ ਪੇਕਿਓਂ ਆਪਣੀ ਭੈਣ ਨੂੰ ਬੁਲਾ ਲਵੇ ਤਾਂ ਚੰਗਾ ਹੋਵੇਗਾ। ਹੁਣ ਜਦੋਂ ਤੱਕ ਰੂਬੀ ਕੋਲੋਂ ਕੰਮ ਹੁੰਦਾ ਰਿਹਾ, ਉਦੋਂ ਤੱਕ ਤਾਂ ਕੋਈ ਗੱਲ ਨਹੀਂ ਸੀ, ਪਰ ਕੁਝ ਦਿਨਾਂ ਬਾਅਦ ਜਦੋਂ ਉਹਦੇ ਵਿੱਚ ਕੰਮ ਕਰਨ ਦੀ ਹਿੰਮਤ ਨਾ ਰਹੀ ਤਾਂ ਉਹਨੇ ਆਪਣੀ ਮਾਂ ਨੂੰ ਫੋਨ ਕਰਕੇ ਆਪਣੀ ਛੋਟੀ ਭੈਣ ਨੂੰ ਬੁਲਾ ਲਿਆ। ਉਹਦੀ ਛੋਟੀ ਭੈਣ ਖੁਸ਼ੀ-ਖੁਸ਼ੀ ਆਪਣੀ ਭੈਣ ਦੀ ਦੇਖਭਾਲ ਕਰਨ ਲਈ ਉੱਥੇ ਆ ਗਈ। ਹੁਣ ਰੂਬੀ ਦੀ ਸੱਸ ਉਹਦੀ ਭੈਣ ਕੋਲੋਂ ਵੀ ਉਹ ਉਮੀਦ ਕਰ ਰਹੀ ਸੀ ਜੋ ਉਹਨੇ ਆਪਣੀ ਬਹੂ ਕੋਲੋਂ ਰੱਖੀ ਸੀ। ਰੂਬੀ ਦੀ ਭੈਣ ਇੱਕ ਮਿੰਟ ਲਈ ਵੀ ਆਰਾਮ ਕਰਨ ਬਹਿ ਜਾਂਦੀ ਸੀ ਤਾਂ ਉਹ ਉਹਨੂੰ ਗੱਲਾਂ ਸੁਣਾਉਣ ਲੱਗਦੀ ਸੀ ਕਿ ਤੈਨੂੰ ਇੱਥੇ ਕੰਮ ਕਰਨ ਲਈ ਸੱਦਿਆ ਆ ਮੈਂ, ਤੂੰ ਤਾਂ ਆਰਾਮ ਕਰ ਰਹੀ ਆ। ਸ਼ੁਰੂ ਸ਼ੁਰੂ ਵਿੱਚ ਤਾਂ ਉਹਦੀ ਭੈਣ ਨੇ ਕੁਝ ਨਾ ਕਿਹਾ, ਪਰ ਹੌਲੀ-ਹੌਲੀ ਉਹ ਰੂਬੀ ਦੀ ਸੱਸ ਨੂੰ ਪਲਟ ਕੇ ਜਵਾਬ ਦੇਣ ਲੱਗੀ ਕਿ ਮੈਂ ਵੀ ਇਨਸਾਨ ਆ, ਮੈਨੂੰ ਵੀ ਥਕਾਵਟ ਹੁੰਦੀ ਆ। ਤਾਂ ਰੂਬੀ ਦੀ ਸੱਸ ਉਹਨੂੰ ਝਿੜਕਦੇ ਹੋਏ ਕਹਿੰਦੀ ਸੀ ਕਿ ਇੰਨੀ ਛੋਟੀ ਆ ਤੂੰ, ਫਿਰ ਵੀ ਕਿੰਨੀ ਜ਼ਬਾਨ ਚੱਲਦੀ ਆ ਤੇਰੀ, ਸਹੁਰੇ ਘਰ ਤੇਰੇ ਵਰਗੀਆਂ ਕੁੜੀਆਂ ਦਾ ਗੁਜ਼ਾਰਾ ਨਹੀਂ ਹੋ ਸਕਦਾ। ਤਾਂ ਰੂਬੀ ਦੀ ਭੈਣ ਮਨ ਹੀ ਮਨ ਬਸ ਇਹੋ ਸੋਚਦੀ ਕਿ ਤੁਹਾਡੇ ਵਰਗੀ ਸੱਸ ਦੇ ਨਾਲ ਕੋਈ ਬਹੂ ਰਹਿਣਾ ਵੀ ਪਸੰਦ ਨਹੀਂ ਕਰੂਗੀ, ਪਤਾ ਨਹੀਂ ਮੇਰੀ ਭੈਣ ਤੁਹਾਡੇ ਨਾਲ ਕਿਵੇਂ ਰਹਿੰਦੀ ਆ। ਖੈਰ, ਹੌਲੀ-ਹੌਲੀ ਸਮਾਂ ਬੀਤ ਰਿਹਾ ਸੀ। ਇੱਕ ਦਿਨ ਰੂਬੀ ਬਾਥਰੂਮ ਵਿੱਚੋਂ ਨਿਕਲ ਰਹੀ ਸੀ ਤਾਂ ਤਿਲਕ ਕੇ ਡਿੱਗ ਪਈ। ਦਰਦ ਦੇ ਮਾਰੇ ਉਹਦੀ ਚੀਕ ਨਿਕਲ ਗਈ ਤਾਂ ਰੂਬੀ ਦੀ ਭੈਣ ਦੌੜ ਕੇ ਆਈ। ਉਹਨੇ ਆਪਣੀ ਭੈਣ ਨੂੰ ਚੁੱਕਿਆ ਤੇ ਤੁਰੰਤ ਆਪਣੇ ਜੀਜੇ ਨੂੰ ਫੋਨ ਕੀਤਾ। ਉਦੋਂ ਰੂਬੀ ਦੀ ਸੱਸ ਕਹਿਣ ਲੱਗੀ, ਕੀ ਹੋਇਆ ਬਹੂ, ਡਿੱਗ ਗਈ ਤਾਂ ਥੋੜ੍ਹਾ ਜਿਹਾ ਆਰਾਮ ਕਰ ਲਾ, ਹਸਪਤਾਲ ਜਾਣ ਦੀ ਕੀ ਲੋੜ ਆ? ਤਾਂ ਰੂਬੀ ਦੀ ਭੈਣ ਗੁੱਸੇ ਨਾਲ ਕਹਿਣ ਲੱਗੀ, ਤੁਹਾਨੂੰ ਦਿਖਾਈ ਨਹੀਂ ਦਿੰਦਾ ਮੇਰੀ ਭੈਣ ਨੂੰ ਕਿੰਨੀ ਦਰਦ ਹੋ ਰਹੀ ਆ, ਜੇ ਇਹਨੂੰ ਕੁਝ ਹੋ ਗਿਆ ਤਾਂ? ਤਾਂ ਰੂਬੀ ਦੀ ਸੱਸ ਕਹਿਣ ਲੱਗੀ ਕਿ ਕੁਝ ਨਹੀਂ ਹੋਊਗਾ ਇਹਨੂੰ, ਇਹ ਤਾਂ ਬਸ ਆਰਾਮ ਕਰਨ ਲਈ ਡਰਾਮੇ ਕਰ ਰਹੀ ਆ, ਇੰਨਾ ਦਰਦ ਥੋੜ੍ਹੀ ਨਾ ਹੁੰਦਾ ਆ ਡਿੱਗਣ ਨਾਲ।
ਉਦੋਂ ਹੀ ਰਾਹੁਲ ਘਰ ਆ ਗਿਆ ਤੇ ਆਪਣੀ ਪਤਨੀ ਨੂੰ ਲੈ ਕੇ ਹਸਪਤਾਲ ਜਾਣ ਲੱਗਾ, ਤਾਂ ਰੂਬੀ ਦੀ ਸੱਸ ਉਹਨਾਂ ਦੇ ਨਾਲ ਹਸਪਤਾਲ ਹੀ ਚਲੀ ਗਈ। ਉੱਥੇ ਪਹੁੰਚ ਕੇ ਡਾਕਟਰ ਨੇ ਕਿਹਾ ਕਿ ਰੂਬੀ ਦੀ ਹਾਲਤ ਬਹੁਤ ਗੰਭੀਰ ਆ। ਤਾਂ ਉਹਨਾਂ ਨੇ ਬਿਨਾਂ ਕੁਝ ਸੋਚੇ ਸਮਝੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਕੁਝ ਵੀ ਕਰਕੇ ਮੇਰੇ ਪੁੱਤ ਦੇ ਅੰਸ਼ ਨੂੰ ਬਚਾ ਲਓ, ਬਹੂ ਤਾਂ ਦੂਜੀ ਆ ਜੂਗੀ। ਇਹ ਸੁਣ ਕੇ ਰੂਬੀ ਦੀ ਭੈਣ ਹੈਰਾਨੀ ਨਾਲ ਰੂਬੀ ਦੀ ਸੱਸ ਨੂੰ ਵੇਖਣ ਲੱਗੀ। ਰਾਹੁਲ ਦਾ ਸਿਰ ਝੁਕ ਗਿਆ, ਪਰ ਉਹਨੇ ਮਾਂ ਨੂੰ ਕੁਝ ਨਹੀਂ ਕਿਹਾ। ਤਾਂ ਰੂਬੀ ਦੀ ਭੈਣ ਨੂੰ ਬੜਾ ਬੁਰਾ ਲੱਗ ਰਿਹਾ ਸੀ। ਉਧਰ ਆਪਰੇਸ਼ਨ ਥੀਏਟਰ ਵਿੱਚ ਰੂਬੀ ਦਾ ਆਪਰੇਸ਼ਨ ਚੱਲ ਰਿਹਾ ਸੀ। ਡਾਕਟਰ ਪੂਰੀ ਕੋਸ਼ਿਸ਼ ਕਰ ਰਹੇ ਸੀ ਕਿ ਉਹ ਮਾਂ ਤੇ ਬੱਚੇ ਦੋਵਾਂ ਦੀ ਜਾਨ ਬਚਾ ਲੈਣ। ਆਖਿਰਕਾਰ ਇੱਕ ਘੰਟੇ ਬਾਅਦ ਡਾਕਟਰ ਨੇ ਬਾਹਰ ਆ ਕੇ ਕਿਹਾ ਕਿ ਰੂਬੀ ਨੇ ਇੱਕ ਬੇਟੇ ਨੂੰ ਜਨਮ ਦਿੱਤਾ ਆ ਤੇ ਮਾਂ ਤੇ ਬੱਚਾ ਦੋਵੇਂ ਸਹੀ ਸਲਾਮਤ ਆ। ਤਾਂ ਜਾ ਕੇ ਰੂਬੀ ਦੀ ਭੈਣ ਨੇ ਸੁੱਖ ਦਾ ਸਾਹ ਲਿਆ। ਉਹਨੇ ਤੁਰੰਤ ਹੀ ਫੋਨ ਕਰਕੇ ਆਪਣੇ ਮੰਮੀ ਪਾਪਾ ਨੂੰ ਸਾਰੀਆਂ ਗੱਲਾਂ ਦੱਸਦੇ ਹੋਏ ਕਿਹਾ ਕਿ ਦੀਦੀ ਦੀ ਸੱਸ ਤਾਂ ਦੀਦੀ ਦਾ ਜ਼ਰਾ ਵੀ ਧਿਆਨ ਨਹੀਂ ਰੱਖਦੀ। ਹਸਪਤਾਲ ਵਿੱਚ ਤਾਂ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਬਹੂ ਤਾਂ ਦੂਜੀ ਆ ਜੂਗੀ। ਇਹ ਗੱਲ ਸੁਣ ਕੇ ਉਹਦੇ ਮੰਮੀ ਪਾਪਾ ਬਹੁਤ ਨਾਰਾਜ਼ ਹੋ ਗਏ। ਉਹ ਉਸੇ ਦਿਨ ਹਸਪਤਾਲ ਪਹੁੰਚ ਗਏ ਤੇ ਉਹਨਾਂ ਨੇ ਰਾਹੁਲ ਨੂੰ ਕਿਹਾ ਕਿ ਜਦੋਂ ਤੇਰੀ ਮਾਂ ਨੂੰ ਸਾਡੀ ਕੁੜੀ ਦੀ ਬਿਲਕੁਲ ਪਰਵਾਹ ਹੀ ਨਹੀਂ ਆ, ਤਾਂ ਉਹ ਤੁਹਾਡੇ ਨਾਲ ਕਿਉਂ ਰਹੇ? ਹੁਣ ਤਾਂ ਉਹ ਮਾਂ ਬਣ ਗਈ ਆ, ਹੁਣ ਤਾਂ ਉਹਨੂੰ ਹੋਰ ਵੀ ਜ਼ਿਆਦਾ ਦੇਖਭਾਲ ਤੇ ਆਰਾਮ ਦੀ ਲੋੜ ਪਊਗੀ। ਪਰ ਤੇਰੀ ਮਾਂ ਨੂੰ ਉਹਦੀ ਜਾਨ ਦੀ ਕੋਈ ਪਰਵਾਹ ਨਹੀਂ ਆ, ਤਾਂ ਫਿਰ ਸਾਡੀ ਕੁੜੀ ਵੀ ਇਹੋ ਜਿਹੇ ਘਰ 'ਚ ਨਹੀਂ ਰਹੂਗੀ। ਅਸੀਂ ਉਹਨੂੰ ਹਸਪਤਾਲ ਤੋਂ ਸਿੱਧਾ ਆਪਣੇ ਘਰ ਲੈ ਕੇ ਜਾਵਾਂਗੇ। ਰਾਹੁਲ ਨੇ ਉਹਨਾਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮੰਨੇ। ਜਦੋਂ ਰੂਬੀ ਦੀ ਸੱਸ ਨੂੰ ਪਤਾ ਲੱਗਾ ਕਿ ਰੂਬੀ ਨੂੰ ਉਹਦੇ ਮੰਮੀ ਪਾਪਾ ਆਪਣੇ ਨਾਲ ਘਰ ਲੈ ਕੇ ਜਾ ਰਹੇ ਆ, ਤਾਂ ਉਹ ਗੁੱਸੇ ਨਾਲ ਅੱਗ ਬਬੂਲਾ ਹੋ ਗਈ ਤੇ ਕਹਿਣ ਲੱਗੀ ਕਿ ਤੁਸੀਂ ਆਪਣੀ ਕੁੜੀ ਨੂੰ ਲੈ ਕੇ ਜਾਣਾ ਆ ਤਾਂ ਲੈ ਜਾਓ, ਪਰ ਮੇਰਾ ਪੋਤਾ ਕਿਤੇ ਨਹੀਂ ਜਾਊਗਾ, ਉਹ ਮੇਰੇ ਪੁੱਤ ਦਾ ਵੰਸ਼ ਆ। ਤਾਂ ਰੂਬੀ ਦੀ ਮੰਮੀ ਨੇ ਕਿਹਾ ਕਿ ਤੁਹਾਡਾ ਪੋਤਾ ਕੇਵਲ ਤੁਹਾਡੇ ਬੇਟੇ ਦਾ ਨਹੀਂ, ਮੇਰੀ ਬੇਟੀ ਦਾ ਵੀ ਅੰਸ਼ ਆ ਤੇ ਉਹ ਇੱਥੇ ਮਾਂ ਕੋਲ ਹੀ ਰਹੂਗਾ। ਜਿੱਥੇ ਮਾਂ ਰਹੂਗੀ ਉੱਥੇ ਹੀ ਉਹਦਾ ਬੱਚਾ ਰਹੂਗਾ। ਤੁਸੀਂ ਆਪਣੇ ਪੁੱਤ ਨੂੰ ਆਪਣੀ ਮੁੱਠੀ ਵਿੱਚ ਕਰਕੇ ਰੱਖਿਆ ਆ, ਤਾਂ ਫਿਰ ਮੇਰੀ ਬੇਟੀ ਆਪਣੇ ਪੁੱਤ ਬਿਨਾਂ ਕਿਉਂ ਰਹੂਗੀ? ਤਾਂ ਰੂਬੀ ਦੀ ਸੱਸ ਕਹਿਣ ਲੱਗੀ, ਤਾਂ ਮੈਂ ਤੁਹਾਡੀ ਕੁੜੀ ਨਾਲ ਆਪਣੇ ਮੁੰਡੇ ਦਾ ਤਲਾਕ ਕਰਵਾ ਦੂੰਗੀ ਤੇ ਆਪਣੇ ਮੁੰਡੇ ਦਾ ਦੂਜਾ ਵਿਆਹ ਕਰਵਾ ਦੂੰਗੀ।
ਤੁਹਾਨੂੰ ਆਪਣੀ ਕੁੜੀ ਦਾ ਬੜਾ ਘਮੰਡ ਆ ਨਾ, ਬਹੂ ਤਾਂ ਦੂਜੀ ਵੀ ਆਜੂਗੀ। ਰਾਹੁਲ ਹੁਣ ਚੁੱਪ ਨਾ ਰਹਿ ਪਾਇਆ। ਉਹਨੂੰ ਜਦੋਂ ਸਾਰਾ ਕੁਝ ਟੁੱਟਦਾ ਹੋਇਆ, ਉੱਜੜਦਾ ਹੋਇਆ ਦਿਖਾਈ ਦਿੱਤਾ ਤਾਂ ਉਹ ਗੁੱਸੇ ਨਾਲ ਬੋਲਿਆ, ਮਾਂ, ਜਦੋਂ ਤੇਰਾ ਪੁੱਤ ਹੀ ਨਾ ਰਿਹਾ ਤਾਂ ਬਹੂ ਦੂਜੀ ਕਿੱਥੋਂ ਆਊਗੀ? ਇਹ ਸੁਣ ਕੇ ਰੂਬੀ ਦੀ ਸੱਸ ਨੇ ਹੈਰਾਨੀ ਨਾਲ ਉਹਦੇ ਵੱਲ ਵੇਖਿਆ ਤਾਂ ਉਹ ਬੋਲਿਆ, ਹਾਂ ਮਾਂ, ਹੁਣ ਮੈਂ ਫੈਸਲਾ ਕਰ ਲਿਆ ਆ ਕਿ ਮੈਂ ਆਪਣੀ ਪਤਨੀ ਤੇ ਆਪਣੇ ਬੱਚੇ ਦੇ ਨਾਲ ਰਹਿਣ ਲਈ ਤੇਰਾ ਘਰ ਛੱਡ ਦਵਾਂਗਾ। ਇਹ ਸੁਣ ਕੇ ਰੂਬੀ ਦੀ ਸੱਸ ਛਾਤੀ ਪਿੱਟ-ਪਿੱਟ ਕੇ ਰੋਂਦੇ ਹੋਏ ਕਹਿਣ ਲੱਗੀ, ਹਾਏ ਰੱਬਾ, ਪੁੱਤ ਤਾਂ ਵਿਆਹ ਹੁੰਦੇ ਹੀ ਬਦਲ ਗਿਆ, ਹੁਣ ਤਾਂ ਇਹ ਪਰਿਵਾਰ ਵਾਲਾ ਹੋ ਗਿਆ, ਮਾਂ ਨੂੰ ਆਪਣਾ ਪਰਿਵਾਰ ਹੀ ਨਹੀਂ ਸਮਝਦਾ। ਤਾਂ ਰਾਹੁਲ ਬੋਲਿਆ, ਬਸ ਕਰ ਮਾਂ, ਇੱਥੇ ਹਸਪਤਾਲ ਵਿੱਚ ਤਮਾਸ਼ਾ ਕਰਨ ਦੀ ਕੋਈ ਲੋੜ ਨਹੀਂ ਆ। ਤੂੰ ਕਦੀ ਵੀ ਮੇਰੀ ਪਤਨੀ ਦੀ ਜਾਨ ਦੀ ਪਰਵਾਹ ਨਹੀਂ ਕੀਤੀ, ਹਮੇਸ਼ਾ ਇਹੋ ਕਹਿੰਦੀ ਰਹਿੰਦੀ ਆ ਕਿ ਬਹੂ ਤਾਂ ਦੂਜੀ ਵੀ ਆਜੂਗੀ, ਬਹੂ ਤਾਂ ਤੂੰ ਦੂਜੀ ਲੈ ਆਵੇਂਗੀ, ਪਰ ਕੀ ਤੂੰ ਕਦੀ ਸੋਚਿਆ ਆ ਕਿ ਮੈਂ ਕਿਸੇ ਹੋਰ ਨੂੰ ਆਪਣੀ ਪਤਨੀ ਦੇ ਰੂਪ ਵਿੱਚ ਸਵੀ ਸਵੀਕਾਰ ਕਰ ਪਾਊਂਗਾ ਜਾਂ ਨਹੀਂ? ਤੈਨੂੰ ਬਹੂ ਬਹੂ ਨਹੀਂ, ਬਸ ਕੰਮ ਕਰਨ ਵਾਲੀ ਨੌਕਰਾਣੀ ਚਾਹੀਦੀ ਆ। ਨੌਕਰਾਣੀਆਂ ਤਾਂ ਤੈਨੂੰ ਹਜ਼ਾਰਾਂ ਮਿਲ ਜਾਣਗੀਆਂ, ਪਰ ਮੇਰੀ ਪਤਨੀ ਨਾਲ ਮੇਰਾ ਦਿਲ ਦਾ ਰਿਸ਼ਤਾ ਜੁੜਿਆ ਆ ਤੇ ਮੈਂ ਉਹਦੀ ਜਗ੍ਹਾ ਕਿਸੇ ਹੋਰ ਨੂੰ ਨਹੀਂ ਦੇ ਸਕਦਾ। ਉਹਦੀ ਭਲਾਈ ਲਈ ਅੱਜ ਮੈਂ ਫੈਸਲਾ ਕਰਦਾ ਆ ਕਿ ਮੈਂ ਹੁਣ ਤੇਰੇ ਨਾਲ ਨਹੀਂ ਰਹਾਂਗਾ। ਤੂੰ ਆਪਣੇ ਲਈ ਕੋਈ ਨੌਕਰਾਣੀ ਰੱਖ ਲਈਂ, ਉਹ ਤੇਰੇ ਸਾਰੇ ਕੰਮ ਕਰ ਦੂਗੀ। ਇੰਨਾ ਕਹਿੰਦਾ ਕਹਿੰਦਾ ਉਹ ਰੋ ਪਿਆ। ਫਿਰ ਆਪਣੇ ਸੱਸ ਸਹੁਰੇ ਨੂੰ ਬੋਲਿਆ ਕਿ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਡੀ ਧੀ ਦਾ ਧਿਆਨ ਰੱਖੂੰਗਾ, ਪਰ ਮੈਂ ਆਪਣੀ ਮਾਂ ਕੋਲੋਂ ਹੀ ਉਹਨੂੰ ਬਚਾ ਨਹੀਂ ਸਕਿਆ। ਪਰ ਹੁਣ ਮੇਰੀ ਪਤਨੀ ਮੇਰੀ ਮਾਂ ਦੇ ਨਾਲ ਹਰਗਿਜ਼ ਵੀ ਨਹੀਂ ਰਹੂਗੀ। ਰੂਬੀ ਦੀ ਸੱਸ ਨੂੰ ਤਾਂ ਮੰਨੋ ਜਿਵੇਂ ਸੱਪ ਹੀ ਸੁੰਘ ਗਿਆ ਸੀ, ਪਰ ਆਪਣੇ ਹੰਕਾਰ ਵਿੱਚ ਆ ਕੇ ਉਹਨੇ ਵੀ ਗੁੱਸੇ ਨਾਲ ਕਹਿ ਦਿੱਤਾ ਕਿ ਤੂੰ ਜਿੱਥੇ ਜਾਣਾ ਆ ਜਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਬਸ ਫਿਰ ਕੀ ਸੀ, ਰਾਹੁਲ ਨੇ ਇੱਕ ਅਲੱਗ ਕਿਰਾਏ ਦਾ ਮਕਾਨ ਵੇਖ ਲਿਆ ਤੇ ਹਸਪਤਾਲ ਤੋਂ ਸਿੱਧਾ ਆਪਣੀ ਪਤਨੀ ਨੂੰ ਲੈ ਕੇ ਉੱਥੇ ਚਲਾ ਗਿਆ। ਰੂਬੀ ਦੀ ਭੈਣ ਵੀ ਉਹਦੀ ਦੇਖਭਾਲ ਲਈ ਉਹਨਾਂ ਦੇ ਨਾਲ ਚਲੀ ਗਈ। ਹੁਣ ਰੂਬੀ ਨੂੰ ਨਾ ਤਾਂ ਕੋਈ ਤਾਨੇ ਮਾਰਦਾ ਸੀ ਤੇ ਨਾ ਨੌਕਰਾਣੀ ਵਾਂਗ ਘਰ ਦੇ ਕੰਮ ਕਰਵਾਉਂਦਾ ਸੀ। ਰੂਬੀ ਦੀ ਸੱਸ ਹੁਣ ਕੱਲੀ ਪਈ ਪਈ ਰੋਂਦੀ ਰਹਿੰਦੀ। ਪੋਤੇ ਨੂੰ ਮਿਲਣ ਲਈ ਉਹਦਾ ਮਨ ਤਰਸ ਰਿਹਾ ਸੀ, ਪਰ ਉਹਨੇ ਆਪਣੀ ਬਹੂ ਨੂੰ ਕਦੀ ਇੱਜ਼ਤ ਨਹੀਂ ਸੀ ਦਿੱਤੀ ਤਾਂ ਪੋਤੇ ਦਾ ਸੁੱਖ ਉਹ ਕਿਵੇਂ ਲੈ ਸਕਦੀ ਸੀ? ਆਖਿਰਕਾਰ ਹੌਲੀ-ਹੌਲੀ ਉਹਦੀ ਉਮਰ ਵਧਣ ਲੱਗੀ ਤਾਂ ਉਹਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਇਆ।
ਤੇ ਉਹਨੂੰ ਡਰ ਲੱਗਣ ਲੱਗਾ ਕਿ ਪਤਾ ਨਹੀਂ ਕੱਲ੍ਹ ਨੂੰ ਮੈਨੂੰ ਕੀ ਹੋ ਜਾਵੇ, ਮੈਂ ਤਾਂ ਆਪਣੇ ਪੁੱਤ ਤੇ ਪੋਤੇ ਦੇ ਬਿਨਾਂ ਹੀ ਮਰ ਜੂੰਗੀ। ਇਸ ਲਈ ਇੱਕ ਦਿਨ ਉਹ ਆਪਣੇ ਮੁੰਡੇ ਦੇ ਘਰ ਪਹੁੰਚ ਗਈ ਤੇ ਉਹ ਰੂਬੀ ਕੋਲੋਂ ਮਾਫੀ ਮੰਗਣ ਲੱਗੀ ਤੇ ਕਹਿਣ ਲੱਗੀ ਕਿ ਹੁਣ ਤੂੰ ਹੀ ਮੇਰੇ ਪੁੱਤ ਨੂੰ ਮਨਾ ਕੇ ਘਰ ਵਾਪਸ ਲਿਆ ਸਕਦੀ ਆਂ। ਮੈਂ ਵੀ ਆਪਣੇ ਪੋਤੇ ਨਾਲ ਸਮਾਂ ਬਿਤਾਉਣਾ ਆ, ਮੈਂ ਆਪਣੇ ਪੁੱਤ ਨੂੰ ਆਪਣੀਆਂ ਅੱਖਾਂ ਸਾਹਮਣੇ ਵੇਖਣਾ ਚਾਹੁੰਦੀ ਆਂ ਤੇ ਮੈਂ ਤੇਰੇ ਨਾਲ ਬਹੁਤ ਗਲਤ ਕੀਤਾ ਬਹੂ। ਮੈਂ ਸਮਝ ਗਈ ਆਂ ਕਿ ਜੇ ਮੈਂ ਬਹੂ ਨੂੰ ਪਿਆਰ ਨਾਲ ਨਹੀਂ ਰੱਖਾਂਗੀ ਤਾਂ ਨਾ ਤਾਂ ਮੈਨੂੰ ਮੇਰਾ ਪੁੱਤ ਵਾਪਸ ਮਿਲੂਗਾ ਤੇ ਨਾ ਹੀ ਮੇਰਾ ਪੋਤਾ। ਇਸ ਲਈ ਤੂੰ ਮੈਨੂੰ ਮਾਫ ਕਰ ਦੇ ਤੇ ਘਰ ਵਾਪਸ ਆ ਜਾ। ਰੂਬੀ ਨੂੰ ਵੀ ਆਪਣੀ ਸੱਸ ਨੂੰ ਏਦਾਂ ਇਕੱਲੀ ਛੱਡ ਕੇ ਚੰਗਾ ਨਹੀਂ ਲੱਗ ਰਿਹਾ ਸੀ, ਤਾਂ ਹੁਣ ਸੱਸ ਮਾਫੀ ਵੀ ਮੰਗ ਰਹੀ ਸੀ ਤਾਂ ਉਹਨੇ ਉਹਨੂੰ ਇੱਕ ਮੌਕਾ ਦੇਣ ਦਾ ਫੈਸਲਾ ਕਰ ਲਿਆ ਸੀ। ਸ਼ਾਮ ਨੂੰ ਜਦੋਂ ਰਾਹੁਲ ਆਫਿਸ ਤੋਂ ਘਰ ਆਇਆ ਤਾਂ ਉਹਨੇ ਉਹਨੂੰ ਸਮਝਾਇਆ ਤੇ ਆਖਿਰਕਾਰ ਰਾਹੁਲ ਵੀ ਘਰ ਵਾਪਸ ਜਾਣ ਲਈ ਤਿਆਰ ਹੋ ਗਿਆ। ਜਦੋਂ ਘਰ ਉਹ ਪਹੁੰਚੇ ਤਾਂ ਰੂਬੀ ਦੀ ਸੱਸ ਨੇ ਆਪਣੇ ਪੁੱਤ ਤੇ ਬਹੂ ਤੇ ਪੋਤੇ ਦਾ ਸਵਾਗਤ ਕੀਤਾ ਤੇ ਆਪਣੇ ਪੋਤੇ ਨੂੰ ਉਹਨਾਂ ਨੇ ਗੋਦੀ ਵਿੱਚ ਚੁੱਕਿਆ। ਛੋਟਾ ਜਿਹਾ ਬੱਚਾ ਆਪਣੀ ਦਾਦੀ ਨੂੰ ਪਹਿਚਾਣ ਹੀ ਨਹੀਂ ਪਾ ਰਿਹਾ ਸੀ, ਪਰ ਉਹਨਾਂ ਨੇ ਵੀ ਤੈਅ ਕਰ ਲਿਆ ਸੀ ਕਿ ਹੁਣ ਉਹ ਆਪਣੇ ਪੋਤੇ ਤੇ ਬਹੂ ਨੂੰ ਇੰਨਾ ਪਿਆਰ ਦਊਗੀ ਕਿ ਰਾਹੁਲ ਉਹਨਾਂ ਨੂੰ ਫਿਰ ਤੋਂ ਪਹਿਲਾਂ ਵਾਂਗ ਹੀ ਪਿਆਰ ਤੇ ਇੱਜ਼ਤ ਦੇਣ ਲੱਗੂਗਾ। ਦੋਸਤੋ, ਜੇ ਹਰ ਪਤੀ ਇਵੇਂ ਹੀ ਪਤਨੀ ਦਾ ਸਾਥ ਦਵੇ ਤਾਂ ਕੋਈ ਵੀ ਸੱਸ ਬਹੂ ਦੇ ਨਾਲ ਗਲਤ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚੇਗੀ। ਤਾਂ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।